ਦੀ ਨੂਰੋਵਾਲ ਦੁੱਧ ਉਤਪਾਦਕ ਸਹਿਕਾਰੀ ਸਭਾ ਵੱਲੋਂ ਦੁੱਧ ਦੇ ਕਾਰੋਬਾਰ ਨੂੰ ਵਧਾਉਣ ਵਾਲੇ ਉਤਪਾਦਕਾਂ ਨੂੰ ਸਟੀਲ ਦੀ ਕੈਨੀ ਅਤੇ ਦੁਧਾਰੂ ਪਸ਼ੂਆਂ ਨੂੰ ਵਧੇਰੇ ਦੁੱਧ ਪੈਦਾ ਕਰਨ ਵਾਲੀ ਧਾਤਾਂ ਦੇ ਚੂਰੇ ਨਾਲ ਸਨਮਾਨਿਤ ਕੀਤਾ। ਗੱਲਬਾਤ ਦੌਰਾਨ ਸੁਪਰਵਾਈਜ਼ਰ ਸੁਰਜੀਤ ਸਿੰਘ ਨੇ ਦੱਸਿਆ ਕਿ ਦੁੱਧ ਉਤਪਾਦਕਾਂ ਦੇ ਸਹਿਯੋਗ ਨਾਲ ਵੇਰਕਾ ਦੀਆਂ ਡੇਅਰੀਆਂ ਨਿੱਜੀ ਡੇਅਰੀਆਂ ਨਾਲੋਂ ਵੱਧ ਮੁਨਾਫੇ ਵਿੱਚ ਜਾ ਰਹੀਆਂ ਹਨ, ਜਿਸ ਸਦਕਾ ਵੇਰਕਾ ਮਿਲਕ ਪਲਾਂਟ ਦੁੱਧ ਉਤਪਾਦਕਾਂ ਨੂੰ ਸਨਮਾਨਿਤ ਕਰ ਰਿਹਾ ਹੈ। ਸਾਬਕਾ ਚੇਅਰਮੈਨ ਜਗੀਰ ਸਿੰਘ ਲੰਬੜ ਤਲਵੰਡੀ ਚੌਧਰੀਆਂ ਨੇ ਵੀ ਸਮਾਰੋਹ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਦੁਧਾਰੂ ਪਸ਼ੂਆਂ ਤੋਂ ਵੱਧ ਦੁੱਧ ਲੈਣ ਲਈ ਉਨ੍ਹਾਂ ਦੇ ਚਾਰੇ ਅਤੇ ਡਾਕਟਰਾਂ ਕੋਲੋਂ ਮੌਸਮ ਦੇ ਹਿਸਾਬ ਨਾਲ ਚੈੱਕਅਪ ਕਰਵਾਉਂਦੇ ਰਹਿਣਾ ਚਾਹੀਦਾ ਹੈ। ਸਹਿਕਾਰੀ ਸਭਾ ਦੇ ਪ੍ਰਧਾਨ ਬਲਵਿੰਦਰ ਸਿੰਘ ਨੂਰੋਵਾਲ ਨੇ ਇਨਾਮ ਵੰਡ ਸਮਾਰੋਹ ਵਿੱਚ ਪੁੱਜੇ ਵੇਰਕਾ ਮਿਲਕ ਪਲਾਂਟ ਦੇ ਉੱਚ ਅਧਿਕਾਰੀ, ਦੁੱਧ ਉਤਪਾਦਕ ਅਤੇ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। Sultanpur Lodhi ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਸਰ।
ਸੁਰਜੀਤ ਸਿੰਘ।
ਕੀ ਵੇਰਕਾ ਵਿੱਚ ਕੀ ਤੁਹਾਡਾ ਅਹੁਦਾ?
ਮੈਂ ਸੁਪਰਵਾਈਜ਼ਰ ਹਾਂ ਜੀ ਸੁਲਤਾਨਪੁਰ ਏਰੀਏ ਦਾ। ਤਾਂ ਜਦੋਂ ਆਪਾਂ ਨੂੰ ਅੱਗ ਲਾਉਣੇ, ਸਾਰੇ ਪਾਣੀ ਬਣਦੇ ਆ, ਜਦ ਕਿ ਜਿਹੜੀ ਮਤਲਬ ਆਪਣੀ ਹੈਗੀ ਆ ਇਹਦੀ ਪਲਾਸਟਿਕ ਵਾ, ਇਹਦੀ ਗਟੋਲੀ ਬਣਦੀ ਆ। ਆਪਾਂ ਕਿਤੇ ਬਾਲ ਕੇ ਦੇਖਦੇ ਅੱਗ ਲਾ ਕੇ, ਉਹਦੇ ਗਟੋਲੀ ਬਣਦੀ। ਉਹੀ ਕਾਰਨ ਵੀ ਜਿਹੜੇ ਸਾਡੇ ਵੱਧ ਸਾਨੂੰ ਅਟੈਕ ਆਉਂਦੇ ਆ, ਹਾਰਟ ਦਾ ਅਟੈਕ ਦਾ ਵੱਧ ਤੋਂ ਵੱਧ, ਨਾੜੀਆਂ ਸਾਡੀਆਂ ਬਹੁਤ ਬਰੀਕ ਆ, ਉਹਦੇ ਵਿੱਚ ਜਿਹੜੀ ਇਹ ਪਲਾਸਟਿਕ ਜਾ ਕੇ ਜੰਮਦੀ ਆ, ਨਿਕਲਦੀ ਨਹੀਂ। ਸਿਰਫ ਪਲਾਸਟਿਕ ਜਿਹੜੀ ਮਤਲਬ ਵਿੱਚੋਂ ਨਾ ਨਿਕਲਣ ਕਰਕੇ ਸਾਨੂੰ ਅਟੈਕ ਆਉਂਦੇ ਆ। ਅਸੀਂ ਇਸ ਚੀਜ਼ ਨੂੰ ਮੰਨਦੇ। ਓਵਨ ਅਸੀਂ ਈਵਨ ਇਹਨਾਂ ਨੂੰ ਓਵਨਾਂ ਤੱਕ ਵੀ ਲੈ ਗਏ, ਪਲਾਸਟਿਕ ਨੂੰ ਚੱਕ ਕੇ ਵੀ ਉਹਨਾਂ ਵਿੱਚ ਲੈ ਜਾਓ। ਫਿਰ ਕਈ ਵਾਰ ਬੰਦੇ ਕੋਈ ਸਵਾਲ ਕਰਦੇ ਵੀ ਤੁਸੀਂ ਦੁੱਧ ਜਿਹੜਾ ਪਲਾਸਟਿਕ ਦੇ ਪੈਕਟਾਂ ਵਿੱਚ ਦੁੱਧ ਆ, ਇਹ ਜਿਹੜੀ ਪਲਾਸਟਿਕ ਆ ਡਿਸਪੋਜ਼ਲ ਆ, ਇੱਕ ਵਾਰ ਵਰਤੋ ਸਿੱਟ ਦਿਓ ਉਹਨੂੰ, ਕਿਉਂਕਿ ਇਹਦੇ ਅੰਦਰ ਬਾਹਰ ਇੱਕ ਤਹਿ ਆ ਜਿਹੜੀ ਖੁਰਦੀ ਨਹੀਂ, ਉਹ ਸਾਡਾ ਉਹ ਬਚਾਅ ਕਰ ਜਾਂਦੀ ਆ। ਉਹ ਵੀ ਜਿਹੜਾ ਪਲਾਸਟਿਕ ਦੇ ਪੈਕਟ ਆਉਂਦੇ, ਉਹ ਉਹਨਾਂ ਦੇ ਤਹਿ ਕਰਕੇ ਹੁਣ ਉਹਨੂੰ ਇੱਕ ਵਾਰ ਡਿਸਪੋਜ਼ਲ ਕਰ ਦਿੱਤਾ, ਉਹਨੂੰ ਗੱਲ ਨਿਬੜੀ ਗੱਲ। ਆਪਾਂ ਇਹਦੇ ਮਗਰ ਪੈ ਗਏ, ਖੜਾ ਕਰ ਲਿਆ, ਪਲਾਸਟਿਕ ਨੂੰ ਛੱਡਣਾ ਹੀ ਨਹੀਂ। ਉਹ ਫਿਰ ਜਦੋਂ ਇਹਨੂੰ ਖੁਰਦੀ ਆ ਨਾ, ਇਹ ਥੋੜ੍ਹੀ ਥੋੜ੍ਹੀ ਖੁਰ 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 ਦੇ ਵਿੱਚ ਆ ਜਾਂਦੀ ਆ। ਫਿਰ ਰਹਿ ਗਈ ਗੱਲ ਵੀ ਆਪਾਂ ਜਿਹੜਾ ਦੁੱਧ ਇੱਕ ਅਜਿਹੀ ਚੀਜ਼ ਆ ਵੀ ਜੇ ਆਪਾਂ ਲਗਾਤਾਰ 10 ਦਿਨ ਕਿਸੇ ਦਰਖਤ ਦੇ ਮੁੱਢ ਪਾ ਦਈਏ, ਦਰਖਤ ਨੂੰ ਸੁਕਾ ਦਿੰਦਾ। ਮਤਲਬ ਇਹਨੂੰ ਇਹ ਖੋਰਦਾ ਹੈ, ਆਪਾਂ ਜਿਹੜੀ ਪਲਾਸਟਿਕ ਨੂੰ ਖੋਰਦਾ, ਮਤਲਬ ਪਾਣੀ ਨਾਲ ਵੀ ਪਲਾਸਟਿਕ ਖੁਰਦੀ ਆ, ਦੁੱਧ ਨਾਲ ਹੋਰ ਜ਼ਿਆਦਾ ਖੁਰੂਗੀ। ਇਸ ਕਰਕੇ ਥੋੜ੍ਹੀ ਥੋੜ੍ਹੀ ਆ ਕੇ ਉਹ ਕਰਕੇ ਤਾਂ ਹੀ ਬਾਅਦ ਵਿੱਚ ਇਹ ਸਟੀਲ ਦੇ ਭਾਂਡੇ ਤੁਹਾਨੂੰ ਲਿਆ ਕੇ ਦੇਣ ਦਾ ਮਕਸਦ ਸਿਰਫ ਇੱਕੋ ਇੱਕ ਇਹ ਆ ਵੀ ਆਪਾਂ ਇਸ ਨੂੰ ਆਦਤ ਬਣਾਉਣੀ ਆ ਔਰ ਘਰਾਂ ਤੱਕ ਵੀ ਪਹੁੰਚਣਾ। ਆਪਣੇ ਓਵਨਾਂ ਵਿੱਚੋਂ ਵੀ ਪਲਾਸਟਿਕ ਕਢਾਓ। ਆਪਾਂ ਦੇਖੋ ਤੜਕਾ ਲਾਉਣੇ, ਕੜਛੀ ਘਸ ਘਸ ਕੇ ਮਤਲਬ ਨਿੱਕੀ ਜਿਹੀ ਰਹਿ ਜਾਂਦੀ ਆ, ਘਸਦੀ ਆ ਨਾ, ਤਾਂ ਪਲਾਸਟਿਕ ਕਿਹੜੀ ਨਾ ਘਸੂਗੀ? ਜੋ ਘਸੂਗੀ ਤਾਂ ਉਹ ਚੀਜ਼ ਨੁਕਸਾਨ ਹੋਊਗਾ ਸਾਡਾ, ਹੈ ਕਿ ਨਹੀਂ? ਉਹ ਜਾ ਕੇ ਅੰਦਰ ਹੀ ਜਾਂਦੀ ਆ। ਇਸ ਕਰਕੇ ਇਹਨੂੰ ਪਲਾਸਟਿਕ ਜਿਹੜੀ ਓਵਨਾਂ ਵਿੱਚੋਂ ਜ਼ਰੂਰ ਕਢਾਓ। ਇਹ ਇਹਦੇ ਬਾਅਦ ਦੀ ਗੱਲ ਆ, ਅਸੀਂ ਘਰਾਂ ਵਿੱਚੋਂ ਹੀ ਬਚੀਏ, ਅਸੀਂ ਅੱਧੀਆਂ ਬਿਮਾਰੀਆਂ ਆਪ ਖਰੀਦ ਕੇ ਲਿਆਉਣੇ। ਚਲੋ ਬਾਕੀ ਇਹ ਵੀ ਜਿਹੜਾ ਹੁਣ ਜਿਹੜਾ ਇਹਦੇ 'ਚ ਪ੍ਰੋਫਿਟ ਦੇ ਵਿੱਚ ਆਪਾਂ ਸੁਸਾਇਟੀ ਆਪਾਂ ਨੂੰ ਇਹ ਕਰ ਰਹੀ ਆ। ਬਾਕੀ ਇੱਕ ਬਹੁਤ ਜ਼ਰੂਰੀ ਆ ਵੀ ਆਪਾਂ ਇਹਨੂੰ ਦੂਜੇ ਪਲਾਸਟਿਕ ਤੋਂ ਬਚਣਾ ਵਾ, ਜਿਵੇਂ ਜਿਵੇਂ ਬਚ ਸਕਦਾ।
ਇੱਕ ਜ਼ਿਮੀਂਦਾਰ ਧੰਦੇ ਦੇ ਵਿੱਚ ਸਭ ਤੋਂ ਇੱਕ ਮਤਲਬ ਸਹਾਇਕ ਧੰਦਾ, ਤਾਂ ਆਪਾਂ ਇਹਨੂੰ ਆਮ ਤੌਰ 'ਤੇ ਸਹਾਇਕ ਧੰਦਾ ਕਹਿੰਦੇ ਸੀ ਵੀ ਮਤਲਬ ਖੇਤੀਬਾੜੀ ਦੇ ਨਾਲ ਇੱਕ ਸਹਾਇਕ ਧੰਦਾ, ਪਰ ਇਹ ਆਉਣ ਵਾਲੇ ਸਮੇਂ ਵਿੱਚ ਮੁੱਖ ਧੰਦਾ ਬਣੂਗਾ। ਖੇਤੀਬਾੜੀ ਸਾਡੀਆਂ ਜਿਹੜੀਆਂ ਜ਼ਮੀਨਾਂ, ਉਹ ਗੌਰਮੈਂਟ ਚਾਹੁੰਦੀ ਆ ਵੀ ਅਸੀਂ ਇਹਨੂੰ ਦੂਜੇ ਪਾਸੇ ਕਰ ਦਈਏ, ਕਾਰਪੋਰੇਟਾਂ ਦੇ ਹਿੱਸੇ ਲੈ ਜਾਈਏ। ਇਹ ਜਿਹੜਾ ਇੱਕ ਦੁੱਧ ਦਾ ਧੰਦਾ ਵਾ, ਇੱਕ ਪਹਿਲੇ ਆਪਾਂ ਨੂੰ SMC ਮਿਲੀ ਹੋਈ ਆ, ਵਪਾਰ ਦਾ ਸਾਨੂੰ ਰੇਟ ਮਿਲਿਆ ਹੈ, ਸਾਨੂੰ ਪਤਾ ਵੀ ਇਸ ਰੇਟ 'ਤੇ ਸਾਨੂੰ ਇਸ ਰੇਟ 'ਤੇ ਚੀਜ਼ ਲੱਗਣੀ ਆ, ਖਰੀਦਣੀ। ਬਾਕੀ ਰਹਿ ਗਈ ਗੱਲ ਕੁਆਲਿਟੀ ਦੀ, ਅਸੀਂ ਕੁਆਲਿਟੀ ਲਿਆਵਾਂਗੇ, ਦੁੱਧ ਦਾ ਰੇਟ ਵੱਧ ਘੱਟ ਪਾਉਣੀ, ਜਿੱਦਾਂ ਇਹ ਕੁਆਲਿਟੀ ਦੁੱਧ ਦੀ ਉਹਦਾ ਰੇਟ ਬਣ ਜਾਊਗਾ। ਬਾਕੀ ਇਹਦੇ ਵਿੱਚ ਗੌਰਮੈਂਟ ਨੇ ਦੁੱਧ ਨੂੰ ਖਰੀਦ ਕੇ ਵੇਚਣ ਦਾ ਪ੍ਰਬੰਧ ਕੀਤਾ ਹੋਇਆ, ਜਦ ਕਿ ਦੂਜੇ ਪਾਸੇ ਸਰਕਾਰਾਂ ਉਸ ਤੋਂ ਆਨਾਕਾਨੀ ਕਰ ਰਹੀਆਂ। ਇਹ ਇੱਕ ਬਹੁਤ ਹੀ ਵਧੀਆ ਧੰਦਾ ਵਾ, ਸਹਾਇਕ ਤੇ ਧੰਦੇ ਕੀ ਮੁੱਖ ਧੰਦਾ। ਹੁਣ ਜੇ ਕੋਈ ਬਾਹਰੋਂ ਕਈ ਨੌਜਵਾਨ ਸਾਨੂੰ ਆ ਕੇ ਫਾਰਮ ਆਪਦੇ ਬਣਾਉਣ ਡਏ ਆ, ਬਣਾ ਕੇ ਫਾਰਮ ਦੇ ਰੂਪ ਵਿੱਚ ਆਉਣ ਡਿਆ। ਕੱਲੇ ਕੱਲੇ ਡੰਗਰਾਂ ਵਾਲਾ ਘਰ ਪ੍ਰਤੀ ਜਿਹੜਾ ਡੰਗਰਾਂ ਦਾ ਰੁਝਾਨ ਉਹ ਘੱਟ ਰਿਹਾ ਔਰ ਜਿਹੜਾ ਡੇਅਰੀ ਫਾਰਮ ਬਣਦਾ ਉਹ ਧੰਦਾ ਵਧ ਰਿਹਾ। ਦੁੱਧ ਜਿਹੜੇ ਪਿਛਲੇ ਸਾਲ ਨੂੰ ਦੇਖੋ, ਆਪਣੇ ਹੁਣ ਸੁਲਤਾਨਪੁਰ ਚਿਲਿੰਗ ਸੈਂਟਰ ਲਾ ਲਓ, ਪਿਛਲੇ ਸਾਲੋਂ ਅਸੀਂ 3000 ਲੀਟਰ ਦੁੱਧ ਵੱਧ ਐਕਸੈਸ ਚੱਲ ਰਹੇ ਆ, ਜਦ ਕਿ ਪਹਿਲੇ ਆਪਣੀ ਉਹ ਚੀਜ਼ ਜਿਹੜੀ ਸੀ ਵੀ ਉਹਨੂੰ ਆਪਾਂ ਕਹਿੰਦੇ ਵੀ ਦੁੱਧ ਘੱਟ ਰਿਹਾ, ਦੁੱਧ ਰੱਖਣ ਵਾਲੇ, ਦੁੱਧ ਪੈਦਾ ਕਰਨ ਡੰਗਰ ਘੱਟ ਰਿਹਾ, ਪਰ ਦੁੱਧ ਦੀ ਮਾਤਰਾ ਵੱਧ ਰਹੀ ਆ। ਉਹਦੇ ਵਿੱਚ ਕਈ ਵਾਰ ਤਾਂ ਬੰਦੇ ਇਹ ਗੱਲ ਕਹਿੰਦੇ ਵੀ ਹੇਰਾ ਫੇਰੀ ਦੋ ਨੰਬਰ ਦੁੱਧ ਬਣਦਾ, ਪਰ ਨਹੀਂ, ਵੇਰਕਾ ਇੱਕ ਅਜਿਹੀ ਸੰਸਥਾ ਵਾ, ਇਹਨੇ ਸੁਸਾਇਟੀਆਂ ਪੱਧਰ 'ਤੇ ਮਤਲਬ ਟੈਸਟ ਦੇ ਸਮਾਨ ਜਿਹੜੇ ਪੈਦਾ ਕਰ ਦਿੱਤੇ, ਸੁਸਾਇਟੀਆਂ ਵਿੱਚ ਲਿਆ ਕੇ ਰੱਖ ਦਿੱਤੇ ਆ। ਮਤਲਬ ਆਪਾਂ ਇਹਨੂੰ ਦੁੱਧ ਨੂੰ ਚੈੱਕ ਕਰਕੇ ਹੀ ਲੈਂਦੇ ਤੇ ਗਾੜੀ ਚੈੱਕ ਕਰਕੇ ਹੀ ਵੇਚਦੇ ਹਾਂ। ਮਤਲਬ ਇੱਕ ਤੇ ਇਹ ਗੱਲ ਹੈਗੀ, ਉਹਦੇ ਨਾਲ ਵੀ ਆਪਣਾ ਦੁੱਧ ਜਿਹੜਾ ਅਦਾਰੇ ਦਾ ਦੁੱਧ ਵਧਿਆ ਵਾ, ਬਾਕੀ ਪ੍ਰਾਈਵੇਟ ਦਾ ਘਟਿਆ। ਉਹ ਜਦੋਂ ਆਪਣਾ ਉਹ ਦੁੱਧ ਇੱਧਰ ਆਉਣਾ ਵਾ ਤਾਂ ਕੁਦਰਤੀ ਗੱਲ ਉਹਨਾਂ ਦਾ ਘਟਣਾ ਵਾ। ਅੱਜ ਤੋਂ ਕੋਈ ਸਮਾਂ ਪਹਿਲਾਂ, ਅੱਜ ਤੋਂ 15 ਸਾਲ ਪਹਿਲੇ ਜਿਹੜਾ ਪ੍ਰਾਈਵੇਟ ਅਦਾਰਾ ਸੀ, ਉਹ ਆਪਣੇ ਤੋਂ ਰੇਟ ਅਪ ਦਿੰਦਾ ਸੀ, ਜਦ ਕਿ ਹੁਣ ਉਹ ਡਾਊਨ ਚਲੇ ਗਿਆ। ਆਪਣੇ ਤੋਂ ਹੁਣ ਆਪਣੇ ਜੋ ਵੇਰਕਾ ਰੇਟ ਦਿੰਦਾ, ਉਹ ਤੋਂ ਸਾਰੇ ਥੱਲੇ ਆ। ਅਮੂਲ ਵੀ ਆਇਆ, ਉਹ ਵੀ ਥੱਲੇ ਆ, ਨੈਸਲੇ ਆਇਆ, ਉਹ ਵੀ ਥੱਲੇ ਚਲੇ ਗਿਆ। ਸਾਰੇ ਆਪਾਂ ਮਤਲਬ ਵਧੀਆ ਸਿਸਟਮ ਆਪਣਾ ਚੱਲ ਰਿਹਾ ਇਸ ਟਾਈਮ। ਬਾਕੀ ਦੁੱਧ ਦੇ ਨਾਲ ਤੋਂ ਬਗੈਰ ਆਪਣਾ ਗੁਜ਼ਾਰਾ ਨਹੀਂ ਜ਼ਿਮੀਂਦਾਰਾ, ਜੇ ਜ਼ਿਮੀਂਦਾਰੇ ਨਾਲ ਆਪਾਂ ਕਰਨਾ ਤਾਂ ਨਾਲ ਦੁੱਧ ਚਾਹੀਦਾ ਹੀ ਆ। ਤੇ ਦੋਹਰਾ ਫਾਇਦਾ ਇੱਕ ਤਾਂ ਦੇਖੋ ਜੀ, ਆਪਾਂ ਨੂੰ ਦੁੱਧ ਤੋਂ ਜਿਹੜਾ ਆਪਾਂ ਮੁਨਾਫਾ ਲਿਆ ਹੀ ਲਿਆ, ਸਾਨੂੰ ਮਿਹਨਤ ਕਰਕੇ ਹੀ ਬਚਾਉਣਾ ਪੈਣਾ, ਚਾਹੇ ਖੇਤੀਬਾੜੀ ਆ, ਚਾਹੇ ਦੁੱਧ ਧੰਦਾ ਕੋਈ ਵੀ ਆ, ਮਿਹਨਤ ਬਚਣੀ ਆਪਾਂ ਨੂੰ। ਤੇ ਜੇ ਆਪਾਂ ਉਹਦੇ ਵਿੱਚ ਤੋਂ ਡੰਗਰ ਪੈਦਾ ਹੋਇਆ, ਇੱਕ ਸਾਡੀ ਨਾਲ ਪ੍ਰਾਪਰਟੀ ਬਣੀ, ਦੂਜੀ ਨਾਲ ਜਿਹੜੇ ਡੰਗਰ ਤੋਂ ਗੋਹਾ ਪੈਦਾ ਹੋਇਆ। ਦੇਖੋ ਜੀ, ਆਪਾਂ ਜੇ ਫਸਲ ਦੇ ਵਿੱਚ ਪਾਵਾਂਗੇ ਤਾਂ ਸਾਨੂੰ ਕੁਦਰਤੀ ਗੱਲ ਆ ਵੀ ਖਾਦ ਦੀ ਜਿਹੜੀ ਵਰਤੋਂ ਘੱਟ ਕਰਨੀ ਪਊਗੀ, ਜ਼ਮੀਨ ਸਾਡੀ ਠੀਕ ਹੋਊਗੀ, ਸਾਨੂੰ ਫਸਲ ਵਧੀਆ ਮਿਲੂ। ਜੋ ਅਸੀਂ ਦਵਾਈਆਂ ਤੋਂ ਬਚਣਾ ਚਾਹੁੰਦੇ ਹਾਂ, ਉਹ ਤੋਂ ਬਚ ਸਕਦੇ ਹਾਂ। ਇਹ ਗੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਜ਼ਰੂਰੀ, ਸਾਨੂੰ ਇਹਦੇ ਵੱਲ ਧਿਆਨ ਦੇਣਾ ਪਊਗਾ। ਬੱਚੇ ਸਾਡੇ ਫੋਰਨ ਚਲੇ ਗਏ, ਅਸੀਂ ਇਹ ਕੰਮ ਛੱਡ ਰਹੇ ਹਾਂ, ਪਰ ਫਿਰ ਵੀ ਸਾਨੂੰ ਜਿੱਦਾਂ ਬੱਚੇ ਬਾਹਰੋਂ ਆਉਂਦੇ ਆ, ਵਾਪਸ ਆ ਰਹੇ ਆ, ਉਹ ਸਾਨੂੰ ਇਹ ਕੰਮ ਵਾਲੇ ਪਾਸੇ ਰੁੱਝੇ ਆ। ਤੇ ਮਤਲਬ ਇਹ ਜ਼ਰੂਰੀ ਵੀ ਆ ਤੇ ਸਾਨੂੰ ਲੋੜ ਵੀ ਆ, ਸਾਡੇ ਦੇਸ਼ ਨੂੰ ਵੀ ਲੋੜ ਆ, ਸਾਨੂੰ ਘਰਾਂ ਨੂੰ ਵੀ ਲੋੜ ਆ ਇਸ ਚੀਜ਼ ਦੀ।